ਬਾਬਾ ਜੈ ਸਿੰਘ ਖਲਕਟ ਜੀ ਦੇ ਜਿਹੜੇ ਵੱਡੇ ਵਡੇਰੇ ਸਨ ਨਾ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੇ ਹੋਏ ਸਨ। ਭਾਈ ਜੈ ਸਿੰਘ ਖਲਕਟ ਜੀ ਦੇ ਸਤਿਕਾਰਯੋਗ ਪਿਤਾ ਜੀ ਆਪ ਜੀ ਨੂੰ ਅਨੰਦਪੁਰ ਸਾਹਿਬ ਲੈ ਕੇ ਜਾਇਆ ਕਰਦੇ ਸਨ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਿਆ ਕਰਦੇ ਸਨ, ਉੱਥੇ ਸਤਿਗੁਰਾਂ ਦੇ ਪ੍ਰਵਚਨ ਸੁਣਿਆ ਕਰਦੇ ਸਨ। ਬਾਬਾ ਜੈ ਸਿੰਘ ਖਲਕਟ ਜੀ ਜਿਨ੍ਹਾਂ ਨੇ ਖੰਡੇ ਦੀ ਪੌਹਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਛਕੀ ਸੀ, ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ ਹੋਣ, ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਵਚਨ ਸੁਣੇ ਹੋਣ, ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਹਿਨੁਮਾਈ ਹੇਠ ਅੰਮ੍ਰਿਤ ਛਕਿਆ ਹੋਵੇ, ਉਹ ਸਿੰਘ ਵੇਖੋ ਕਿੰਨਾ ਪੱਕਾ ਹੋਏਗਾ। ਤੇ ਗੁਰੂ ਪਿਆਰਿਓ, ਬਾਬਾ ਜੈ ਸਿੰਘ ਖਲਕਟ ਜੀ, ਖਲ ਕਟ ਇਹ ਤਖੱਲਸ ਦਿੱਤਾ ਗਿਆ। ਖਲ ਮਤਲਬ ਹੁੰਦਾ ਚਮੜੀ, ਕੱਟ ਮਤਲਬ ਹੁੰਦਾ ਕੱਟਣਾ। ਇਹਨਾਂ ਨੂੰ ਦਰਖਤ ਦੇ ਨਾਲ ਪੁੱਠਾ ਬੰਨ੍ਹ ਕੇ, ਲਮਕਾ ਕੇ, ਹੱਥ ਥੱਲੇ ਨੂੰ ਕਰਕੇ, ਲੱਤਾਂ ਤਾਂਹ ਨੂੰ ਕਰਕੇ ਇਹਨਾਂ ਦੀ ਖੱਲ ਉਤਾਰ ਦਿੱਤੀ ਗਈ ਸੀ। ਪੈਰ ਦੇ ਅੰਗੂਠੇ ਤੋਂ ਲੈ ਕੇ ਜਿਹੜੇ ਧਰਤੀ ਤੇ ਨਾਲ ਹੱਥ ਲਮਕਦੇ ਸਨ ਨਾ, ਸਾਰੀ ਇਹਨਾਂ ਦੀ ਖੱਲ ਉਤਾਰ ਦਿੱਤੀ ਸੀ। ਉਤਾਰੀ ਕਿਹਨੇ ਸੀ? ਇਹ ਯਹੀਆ ਖਾਨ ਦੇ ਦਾਦੇ ਨੇ, ਜ਼ਕਰੀਆ ਖਾਨ ਦੇ ਪਿਓ ਨੇ, ਜਿਹਦਾ ਨਾਮ ਅਬਦੁਲ ਸਮਦ ਖਾਂ ਹੈ। ਇਤਿਹਾਸ ਵਿੱਚ ਇਹਨੂੰ ਅਬਦੁਸ ਸਮਦ ਖਾਂ ਵੀ ਆਖਿਆ ਗਿਆ ਤੇ ਕੱਲਾ ਸਮਦ ਖਾਂ ਵੀ ਆਖਿਆ ਗਿਆ ਹੈ। ਇਤਿਹਾਸ ਇਸ ਤਰ੍ਹਾਂ ਸ਼ੁਰੂ ਹੁੰਦਾ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਭਾਰਤ ਦੇ ਉੱਤੇ ਹਮਲੇ ਕਰਦਾ ਨਾ, ਇਹ ਆਪਣਾ ਰਾਜ ਸਥਾਪਿਤ ਕਰਨ ਦੇ ਲਈ ਦਿੱਲੀ ਨੂੰ ਨਿਸ਼ਾਨਾ ਬਣਾਉਂਦਾ ਹੈ। ਦਿੱਲੀ ਦੇ ਰਾਜੇ ਨੂੰ ਭਜਾ ਕੇ ਇਹ ਆਪ ਦਿੱਲੀ ਦੇ ਤਖਤ 'ਤੇ ਬੈਠਦਾ ਹੈ ਤੇ ਦਿੱਲੀ ਦੇ ਤਖਤ 'ਤੇ ਕਬਜ਼ਾ ਕਰਕੇ ਨਾ, ਤੇ ਉਸ ਤੋਂ ਬਾਅਦ ਇਹ ਸਰਹੰਦ ਵੱਲ ਨੂੰ ਆ ਜਾਂਦਾ ਹੈ। ਫਿਰ ਇਹ ਸਰਹੰਦ 'ਤੇ ਹਮਲਾ ਕਰਕੇ ਸਰਹੰਦ ਨੂੰ ਜਿੱਤ ਲੈਂਦਾ ਹੈ। ਜਦੋਂ ਸਰਹੰਦ ਜਿੱਤ ਲੈਂਦਾ ਹੈ ਤਾਂ ਇਹਦਾ ਜਿਹੜਾ ਜਰਨੈਲ ਸੀ, ਫੌਜ ਸੀ, ਫੌਜ ਦੇ ਵਿੱਚ ਇਹ ਬੜਾ ਵੱਡਾ ਤੇ ਬੜਾ ਮੰਨਿਆ ਹੋਇਆ ਜਰਨੈਲ ਮੰਨਿਆ ਜਾਂਦਾ ਸੀ ਅਬਦੁਲ ਸਮਦ ਖਾਂ। ਫਿਰ ਇਸ ਨੂੰ ਸਰਹੰਦ ਦਾ ਸੂਬੇਦਾਰ ਬਣਾ ਦਿੰਦਾ ਹੈ ਜ਼ਕਰੀਆ ਖਾਨ ਦੇ ਪਿਤਾ ਨੂੰ। ਬਣਾਉਂਦਾ ਕੌਣ ਹੈ? ਅਬਦਾਲੀ। ਅਹਿਮਦ ਸ਼ਾਹ ਅਬਦਾਲੀ ਨੇ ਜਦੋਂ ਸਰਹੰਦ ਜਿੱਤ ਲਈ, ਸਰਹੰਦ ਜਿੱਤਣ ਤੋਂ ਬਾਅਦ ਐਲਾਨ ਕਰ ਦਿੰਦਾ ਹੈ ਕਿ ਇਹ ਸਰਹੰਦ ਦਾ ਜਿਹੜਾ ਨਵਾਬ ਹੋਏਗਾ, ਸੂਬੇਦਾਰ ਹੋਏਗਾ, ਇਹ ਅਬਦੁਲ ਸਮਦ ਖਾਂ ਹੋਏਗਾ। ਸੋ ਗੁਰੂ ਪਿਆਰਿਓ, ਫਿਰ ਅਬਦੁਲ ਸਮਦ ਖਾਂ ਸਰਹੰਦ ਦੇ ਉੱਤੇ ਰਾਜ ਕਰਦਾ। ਹੁਣ ਉਹਨੂੰ ਪਤਾ ਲੱਗਦਾ ਕਿ ਅਹਿਮਦ ਸ਼ਾਹ ਅਬਦਾਲੀ ਖਿਲਜੀਆਂ ਨੂੰ ਇਕੱਠੇ ਕਰਕੇ ਫੇਰ ਭਾਰਤ 'ਤੇ ਹਮਲਾ ਕਰਨ ਆ ਰਿਹਾ ਹੈ। ਇਹ ਆਪਣੇ ਨਾਲ ਬਹੁਤ ਸਾਰੀ ਫੌਜ ਲੈ ਕੇ, ਸਿਪਾਹੀ ਲੈ ਕੇ, ਆਪਣੇ ਨਾਲ ਨਿਮਾਜ਼ੂਦੀਨ ਵਰਗਿਆਂ ਨੂੰ ਲੈ ਕੇ ਇਹ ਅਬਦਾਲੀ ਦੀ ਆਓ ਭਗਤ ਕਰਨ ਲੱਗਦਾ ਹੈ। ਚਲੋ ਬਈ, ਅਬਦਾਲੀ ਦੀ ਆਓ ਭਗਤ ਕਰਾਂਗੇ, ਹੋ ਸਕਦਾ ਜੇ ਮੈਂ ਉਹਨੂੰ ਇੱਥੇ ਆਏ ਤੇ ਮਾਣ ਸਤਿਕਾਰ ਦੇਵਾਂਗਾ ਤੇ ਹੋਰ ਮੈਨੂੰ ਉੱਚਾ ਅਹੁਦਾ ਦੇ ਦੇਵੇਗਾ। ਜਿਵੇਂ ਅੱਜ ਮੈਨੂੰ ਸਰਹੰਦ ਦਾ ਨਵਾਬ ਬਣਾਇਆ, ਸੂਬੇਦਾਰ ਬਣਾਇਆ, ਹੋ ਸਕਦਾ ਮੈਨੂੰ ਲਾਹੌਰ ਭੇਜ ਦੇਵੇ, ਲਾਹੌਰ ਤੋਂ ਬਾਅਦ ਦਿੱਲੀ ਭੇਜ ਦੇਵੇ, ਕਿਉਂਕਿ ਇਹਦੇ ਮਨ ਵਿੱਚ ਲਾਲਸਾ ਸੀ ਕਿ ਮੈਨੂੰ ਰਾਜ ਭਾਗ ਮਿਲਣਾ ਚਾਹੀਦਾ। ਸੋ ਗੁਰੂ ਪਿਆਰਿਓ, ਇਹਨੇ ਅਬਦਾਲੀ ਦੇ ਆਉਣ ਦੀ ਜਦੋਂ ਖਬਰ ਸੁਣੀ ਨਾ, ਤਾਂ ਇਹਨੇ ਮਨ ਦੇ ਵਿੱਚ ਇਹ ਸੋਚਿਆ ਕਿ ਮੈਂ ਅਬਦਾਲੀ ਦੀ ਆਓ ਭਗਤ ਕਰਨੀ ਹੈ। ਫਿਰ ਇਹ ਨਿਮਾਜ਼ੁਦੀਨ ਨੂੰ ਨਾਲ ਲੈ ਕੇ, ਆਪਣੇ ਸਿਪਾਹੀਆਂ ਨੂੰ ਨਾਲ ਲੈ ਕੇ, ਫੌਜਾਂ ਨੂੰ ਨਾਲ ਲੈ ਕੇ ਪਟਿਆਲੇ ਵੱਲ ਨੂੰ ਚੱਲਦਾ। ਪਟਿਆਲੇ ਵੱਲ ਜਦੋਂ ਚੱਲਦਾ, ਉਦੋਂ ਘੋੜਿਆਂ 'ਤੇ ਜਾਂ ਪੈਦਲ ਹੁੰਦੇ ਸਨ, ਅਤੇ ਜਦੋਂ ਥੱਕ ਜਾਂਦੇ ਨੇ ਨਾ, ਇੱਕ ਪਿੰਡ ਦੇ ਵਿੱਚ ਇਹ ਡੇਰਾ ਲਾ ਲੈਂਦੇ ਨੇ। ਉਹ ਪਿੰਡ ਦਾ ਨਾਮ ਇਤਿਹਾਸ ਦੇ ਵਿੱਚ ਮੁਗਲ ਮਾਜਰਾ ਸੀ। ਅੱਜ ਉਸ ਮੁਗਲ ਮਾਜਰੇ ਨੂੰ ਪਿੰਡ ਬਾਰਨ ਆਖਿਆ ਜਾਂਦਾ। ਉਹ ਮੁਗਲ ਮਾਜਰੇ ਤੋਂ ਹੀ ਸਾਨੂੰ ਪਤਾ ਲੱਗਦਾ ਪਿੰਡ ਦੇ ਨਾਮ ਤੋਂ ਕਿ ਉੱਥੇ ਮੁਗਲ ਰਿਹਾ ਕਰਦੇ ਸਨ, ਭਾਵ ਮੁਸਲਮਾਨ ਰਿਹਾ ਕਰਦੇ ਸਨ। ਜਦੋਂ ਪਤਾ ਲੱਗਿਆ ਲੋਕਾਂ ਨੂੰ, ਖਾਸ ਕਰਕੇ ਮੁਸਲਮਾਨਾਂ ਨੂੰ, ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇੱਥੇ ਅਬਦੁਲ ਸਮਦ ਖਾਂ ਆਏ ਨੇ, ਜੋ ਸਰਹੰਦ ਦੇ ਨਵਾਬ ਨੇ, ਜੋ ਸਰਹੰਦ ਦੇ ਸੂਬੇਦਾਰ ਨੇ। ਹੁਣ ਜਿੰਨੇ ਵੀ ਮੁਸਲਮਾਨ ਨੇ ਪਰਿਵਾਰਾਂ ਸਮੇਤ ਆਉਂਦੇ ਨੇ, ਨਮਸਕਾਰ ਕਰਦੇ ਨੇ, ਡੰਡੌਤਾਂ ਕਰਦੇ ਨੇ। ਅਤੇ ਜਦੋਂ ਨਮਸਕਾਰਾਂ ਕਰਦੇ ਨੇ, ਆਦਾਬ ਕਰਦੇ ਨੇ, ਸਿਰ ਝੁਕਾਉਂਦੇ ਨੇ, ਤਾਂ ਅਬਦੁਲ ਸਮਦ ਖਾਂ ਨੂੰ ਵੀ ਹੋ ਗਿਆ ਕਿ ਮੇਰੀ ਤਾਂ ਇੰਨੀ ਆਓ ਭਗਤ ਹੋ ਰਹੀ ਹੈ। ਫਿਰ ਉਹ ਆਪਣੇ ਸਿਪਾਹੀਆਂ ਨੂੰ ਜਾਂ ਪਿੰਡ ਵਾਲਿਆਂ ਨੂੰ ਪੁੱਛਦਾ, ਕਹਿੰਦਾ ਬਸ ਤੁਸੀਂ ਥੋੜ੍ਹੇ ਜਿਹੇ ਲੋਕ ਰਹਿੰਦੇ ਹੋ ਇਸ ਪਿੰਡ ਦੇ ਵਿੱਚ? ਅਤੇ ਉਹ ਪਿੰਡ ਦੇ ਜਿਹੜੇ ਮੁਸਲਮਾਨ ਆਏ ਸਨ, ਉਹ ਕਹਿੰਦੇ ਹਾਂਜੀ ਅਸੀਂ ਰਹਿੰਦੇ ਹਾਂ ਇਸ ਪਿੰਡ ਦੇ ਵਿੱਚ, ਕੁਝ ਕੁ ਸਿੱਖ ਰਹਿੰਦੇ ਨੇ ਇੱਥੇ। ਅਬਦੁਲ ਸਮਦ ਖਾਂ ਕਹਿੰਦਾ ਜੇ ਮੈਂ ਇੱਥੇ ਬਾਰਨ ਪਿੰਡ ਦੇ ਵਿੱਚ, ਅੱਜ ਬਾਰਨ ਹੈ ਪਿੰਡ ਦਾ ਨਾਮ, ਉਸ ਸਮੇਂ ਮੁਗਲ ਮਾਜਰਾ ਸੀ, ਜੇ ਮੈਂ ਅੱਜ ਮੁਗਲ ਮਾਜਰੇ ਪਿੰਡ ਦੇ ਵਿੱਚ ਆ ਕੇ ਬੈਠਾ, ਜੇ ਮੈਂ ਇੱਥੇ ਅੱਜ ਡੇਰਾ ਲਾਇਆ, ਤੁਹਾਨੂੰ ਪਤਾ ਲੱਗਿਆ, ਤੁਸੀਂ ਮੈਨੂੰ ਆ ਕੇ ਨਮਸਕਾਰ ਕੀਤੀ ਹੈ, ਇਹ ਸਿੱਖਾਂ ਦਾ ਨਹੀਂ ਫਰਜ਼ ਬਣਦਾ ਸੀ ਕਿ ਉਹ ਵੀ ਨਮਸਕਾਰ ਕਰਦੇ ਮੈਨੂੰ ਆ ਕੇ? ਅਤੇ ਨਾਲ ਦੇ ਫੌਜਦਾਰ ਕਹਿੰਦੇ, ਨਿਮਾਜ਼ੂਦੀਨ ਕਹਿੰਦਾ ਗੱਲ ਤਾਂ ਜੀ ਬਿਲਕੁਲ ਸਹੀ ਹੈ, ਤੁਸੀਂ ਫੌਜਦਾਰ ਹੋ ਅਤੇ ਹੁਣ ਤਾਂ ਤੁਸੀਂ ਨਵਾਬ ਬਣ ਗਏ, ਸੂਬੇਦਾਰ ਬਣ ਗਏ, ਹੁਣ ਤਾਂ ਤੁਹਾਨੂੰ ਸਾਰੇ ਜਿੰਨੇ ਵੀ ਨੇ ਇਸ ਪਿੰਡ ਦੇ, ਭਾਵੇਂ ਹਿੰਦੂ ਹੋਣ, ਮੁਸਲਿਮ ਹੋਣ, ਸਿੱਖ ਹੋਣ, ਸਾਰੇ ਹੀ ਸਿਰ ਝੁਕਾਉਣ ਆ ਕੇ ਝੁਕਾਉਣਾ ਚਾਹੀਦਾ, ਪਰ ਸਿੱਖ ਕਿਉਂ ਨਹੀਂ ਆਏ ਇਹਦੇ ਬਾਰੇ ਨਹੀਂ ਪਤਾ। ਫਿਰ ਅਬਦੁਲ ਸਮਦ ਖਾਂ ਕਹਿੰਦਾ ਇੰਝ ਕਰੋ, ਜਿਹੜਾ ਵੀ ਪਿੰਡ ਦੇ ਵਿੱਚ ਤੁਹਾਨੂੰ ਸਿੱਖ ਮਿਲਦਾ ਨਾ, ਉਹਨੂੰ ਮੇਰੇ ਕੋਲ ਲੈ ਆਓ। ਅਤੇ ਗੁਰੂ ਪਿਆਰਿਓ, ਉਸ ਸਮੇਂ ਸਿਪਾਹੀ ਜਾਂਦੇ ਨੇ, ਅਤੇ ਜਦੋਂ ਜਾਂਦੇ ਨੇ ਨਾ, ਭਾਈ ਜੈ ਸਿੰਘ ਖਲਕਟ ਜੀ ਖੂਹ ਦੇ ਉੱਤੇ ਇਸ਼ਨਾਨ ਕਰਦੇ ਸੀ। ਉਸ ਸਮੇਂ ਖੂਹ ਵਗੈਰਾ ਸਨ, ਜਿਵੇਂ ਪਹਿਲਾਂ ਵੀ ਬੇਨਤੀ ਕੀਤੀ ਹੈ, ਜਾਂ ਨਦੀਆਂ ਸੀ ਜਾਂ ਦਰਿਆ ਸੀ। ਹੁਣ ਖੂਹ 'ਤੇ ਇਸ਼ਨਾਨ ਕਰਦੇ ਨੇ। ਭਾਈ ਜੈ ਸਿੰਘ ਖਲਕਟ ਨੂੰ ਵੇਖ ਕੇ, ਕਿਉਂਕਿ ਸ੍ਰੀ ਸਾਹਿਬ ਪਾਈ ਹੋਈ ਸੀ, ਤੇ ਇਸ਼ਨਾਨ ਪਾਣੀ ਕਰ ਰਹੇ ਸਨ। ਆ ਕੇ ਸਿਪਾਹੀ ਕਹਿੰਦੇ ਨੇ, ਉਹ ਕਹਿੰਦੇ, ਭਾਈ ਕੀ ਨਾਮ ਹੈ ਤੇਰਾ? ਤੇ ਭਾਈ ਜੈ ਸਿੰਘ ਖਲਕਟ ਜੀ ਨੇ ਆਖਿਆ, ਜੀ ਮੇਰਾ ਨਾਮ ਹੈ ਜੈ ਸਿੰਘ। ਕਹਿੰਦੇ, ਅੰਮ੍ਰਿਤ ਛਕਿਆ? ਕਹਿੰਦੇ, ਹਾਂਜੀ, ਆ ਸ੍ਰੀ ਸਾਹਿਬ ਪਾਈ ਆ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਵੀ ਕੀਤੇ ਆ। ਜਦੋਂ ਇਹ ਗੱਲ ਆਖੀ ਨਾ, ਉਹ ਕਹਿੰਦੇ, ਚਲੋ ਤੁਹਾਨੂੰ ਨਾ ਅਬਦੁਲ ਸਮਦ ਖਾਨ ਸਾਹਿਬ ਨੇ ਬੁਲਾਇਆ। ਇਹ ਖਾਨ ਸਾਹਿਬ ਕੌਣ ਨੇ ਕਹਿੰਦਾ। ਤੇ ਜਦੋਂ ਭਾਈ ਸਾਹਿਬ ਭਾਈ ਜੈ ਸਿੰਘ ਜੀ ਨੇ ਪੁੱਛਿਆ ਵੀ ਇਹ ਖਾਨ ਜੀ ਕੌਣ ਨੇ, ਤਾਂ ਉਹਨਾਂ ਨੇ ਦੱਸਿਆ ਕਿ ਸਰਹੰਦ ਦੇ ਸੂਬੇਦਾਰ ਨੇ, ਨਵਾਬ ਨੇ, ਉਹ ਆਪਣੇ ਪਿੰਡ ਰੁਕੇ ਹੋਏ ਨੇ ਤੇ ਤੁਸੀਂ ਚਲੋ ਜਾ ਕੇ ਮਿਲੋ। ਉਹਨਾਂ ਨੇ ਕਿਹਾ ਵੀ ਸਾਰੇ ਮੁਸਲਮਾਨ ਆ ਕੇ ਸਿਰ ਝੁਕਾ ਗਏ ਪਰ ਸਿੱਖ ਨਹੀਂ ਆਏ। ਤੇ ਭਾਈ ਜੈ ਸਿੰਘ ਜੀ ਕਹਿੰਦੇ, ਚਲੋ ਭਾਈ ਮੈਨੂੰ ਲੈ ਚਲੋ, ਮੈਂ ਚੱਲਦਾ। ਉਸ ਸਮੇਂ ਫਿਰ ਭਾਈ ਜੈ ਸਿੰਘ ਜੀ ਇਸ਼ਨਾਨ ਪਾਣੀ ਕਰਕੇ ਕੱਪੜਾ ਲੀੜਾ ਪਾ ਕੇ ਜਦੋਂ ਜਾਂਦੇ ਨੇ ਨਾ, ਤਾਂ ਅਬਦੁਲ ਸਮਦ ਖਾਂ ਕੁਰਸੀ ਲਾ ਕੇ ਬੈਠਾ ਸੀ, ਜਿਵੇਂ ਸਿੰਘਾਸਣ ਲਾਇਆ ਹੁੰਦਾ, ਤਖਤ ਲਾਇਆ ਹੋਇਆ, ਇਸ ਤਰ੍ਹਾਂ ਬੈਠਾ ਸੀ। ਭਾਈ ਜੈ ਸਿੰਘ ਖਲਕਟ ਜਾਂਦੇ ਨੇ ਤੇ ਅਬਦੁਲ ਸਮਦ ਖਾਂ ਕੋਲ ਜਾ ਕੇ ਆਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਇੰਨੇ ਕਹਿਣ ਦੀ ਦੇਰ ਸੀ, ਅਬਦੁਲ ਸਮਦ ਖਾਂ, ਜ਼ਕਰੀਆ ਖਾਨ ਦਾ ਪਿਓ, ਯਹੀਆ ਖਾਨ ਦਾ ਦਾਦਾ, ਅੱਗ ਬਬੂਲਾ ਹੋ ਜਾਂਦਾ। ਉਹ ਕਹਿੰਦਾ, ਗੱਲ ਸੁਣ ਸਿੱਖੜਿਆ, ਇਹ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਹੈ ਜਿੱਥੇ ਆ ਕੇ ਤੂੰ ਫਤਿਹ ਬੁਲਾਉਣਾ? ਮੈਨੂੰ ਸਿਰ ਝੁਕਾ ਸਲਾਮ ਕਰ। ਭਾਈ ਜੈ ਸਿੰਘ ਖਲਕਟ ਆਖਣ ਲੱਗਿਆ, ਕਹਿੰਦਾ, ਗੱਲ ਸੁਣੋ ਜੀ, ਮੈਨੂੰ ਪਤਾ ਹੈ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ, ਪਰ ਜਿਹੜੀ ਫਤਿਹ ਹੈ ਨਾ, ਇਹ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕੀਤੀ ਹੈ। ਜਿੱਥੇ ਵੀ ਜਾ ਕੇ ਫਤਿਹ ਬੁਲਾਵਾਂਗੇ ਨਾ ਅਸੀਂ, ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਲਈ ਉੱਥੇ ਹਾਜ਼ਰ ਨਾਜ਼ਰ ਹੋ ਜਾਏਗਾ। ਇਹ ਤਾਂ ਅਸੀਂ ਵਾਹਿਗੁਰੂ ਨੂੰ ਆਖਿਆ, ਵਾਹਿਗੁਰੂ ਜੀ ਦਾ ਖਾਲਸਾ ਹੈ ਤੇ ਵਾਹਿਗੁਰੂ ਜੀ ਦੀ ਫਤਿਹ ਹੈ। ਤੁਹਾਨੂੰ ਥੋੜ੍ਹੀ ਨਮਸਕਾਰ ਕੀਤੀ ਹੈ, ਅਸੀਂ ਤਾਂ ਵਾਹਿਗੁਰੂ ਨੂੰ ਕੀਤੀ ਹੈ। ਤੇ ਜਦੋਂ ਅਬਦੁਲ ਸਮਦ ਖਾਂ ਇਹ ਗੱਲ ਸੁਣਦਾ, ਉਹ ਕਹਿੰਦਾ, ਗੱਲ ਸੁਣ, ਬਹੁਤੀਆਂ ਗੱਲਾਂ ਨਾ ਮੇਰੇ ਨਾਲ ਮਾਰ। ਕਹਿੰਦਾ, ਇੱਕ ਤਾਂ ਤੂੰ ਮੈਨੂੰ ਸਲਾਮ ਨਹੀਂ ਕੀਤੀ, ਦੂਜਾ ਮੇਰੇ ਅੱਗੇ ਬੋਲਦਾ। ਭਾਈ ਜੈ ਸਿੰਘ ਜੀ ਕਹਿੰਦੇ, ਨਹੀਂ, ਮੈਂ ਤੁਹਾਡੇ ਅੱਗੇ ਕੀ ਬੋਲਣਾ, ਤੁਸੀਂ ਮੌਕੇ ਦੇ ਹਾਕਮ ਹੋ। ਤੇ ਗੁਰੂ ਪਿਆਰਿਓ, ਉਸ ਸਮੇਂ ਨਿਮਾਜ਼ੂਦੀਨ ਕੋਲ ਖੜ੍ਹਾ ਸੀ। ਅਬਦੁਲ ਸਮਦ ਖਾਨ ਨੂੰ ਆਖਣ ਲੱਗਿਆ, ਜੀ ਗੱਲ ਸੁਣੋ, ਕੰਨ ਦੇ ਵਿੱਚ ਜਾ ਕੇ ਕਹਿੰਦਾ ਜਿਹੜੇ ਸਿੱਖ ਨੇ ਨਾ, ਇਹ ਨਸ਼ੇ ਨੂੰ ਹੱਥ ਨਹੀਂ ਲਾਉਂਦੇ। ਇੰਜ ਕਰੋ, ਜਿਹੜਾ ਆਪਣੇ ਕੋਲੇ ਬੀੜਾ ਹੈ, ਪਾਨ ਹੈ, ਤੰਬਾਕੂ ਹੈ, ਗਠੜੀ ਹੈ ਨਾ, ਜਿਹਦੇ ਵਿੱਚ ਸਪੈਸ਼ਲ ਤੁਸੀਂ ਪੀਂਦੇ ਹੋ ਬੀੜਾ ਜਾਂ ਤੰਬਾਕੂ ਜਾਂ ਜੋ ਚਰਸ ਹੈ ਜਿਹੜੀ ਤੁਸੀਂ ਪੀਂਦੇ ਹੋ ਨਾ, ਇੰਜ ਕਰੋ, ਇਹ ਸਿੱਖ ਨੂੰ ਚੁਕਾਓ। ਤੇ ਜਦੋਂ ਨਿਮਾਜ਼ੂਦੀਨ ਨੇ ਇਹ ਗੱਲ ਆਖੀ ਤਾਂ ਅਬਦੁਲ ਸਮਦ ਖਾਨ ਨੇ ਹੁਕਮ ਕਰ ਦਿੱਤਾ। ਕਹਿੰਦਾ, ਚੱਲ ਜੈ ਸਿੰਘ, ਕੋਈ ਗੱਲ ਨਹੀਂ, ਜੇ ਤੂੰ ਨਮਸਕਾਰ ਨਹੀਂ ਕੀਤੀ, ਆਦਾਬ ਨਹੀਂ ਕੀਤੀ, ਕੋਈ ਗੱਲ ਨਹੀਂ, ਤੈਨੂੰ ਬਖਸ਼ ਦਿੰਦੇ ਹਾਂ, ਅਸੀਂ ਪਟਿਆਲੇ ਚੱਲੇ ਹਾਂ।
ਜੈ ਸਿੰਘ ਜੀ ਕਹਿੰਦੇ ਸੱਤ ਬਚਨ। ਕਹਿੰਦੇ ਉਹ ਜਿਹੜਾ ਸਾਡਾ ਸਮਾਨ ਪਿਆ ਨਾ, ਗਠੜੀ ਪਈ ਹੈ, ਇਹ ਸਿਰ 'ਤੇ ਚੁੱਕ ਕੇ ਲੈ ਕੇ ਪਟਿਆਲੇ ਛੱਡ ਕੇ ਆਓ। ਭਾਈ ਜੈ ਸਿੰਘ ਜੀ ਕਹਿੰਦੇ ਸੱਤ ਬਚਨ, ਗੁਰਸਿੱਖਾਂ ਦਾ ਕੰਮ ਹੈ ਸੇਵਾ ਕਰਨੀ, ਭਲਾ ਕਰਨਾ, ਮੈਂ ਛੱਡ ਆਉਣਾ। ਤੇ ਜੈ ਸਿੰਘ ਜੀ ਮੰਨ ਜਾਂਦੇ ਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਜੈ ਸਿੰਘ ਪੁੱਛ ਲੈਂਦੇ ਨੇ, ਭਾਈ ਸਾਹਿਬ ਕਹਿੰਦੇ ਗੱਲ ਸੁਣੋ, ਨਿਮਾਜ਼ੂਦੀਨ ਨੂੰ ਵੀ ਆਖਿਆ ਤੇ ਅਬਦੁਲ ਸਮਦ ਖਾਨ ਨੂੰ ਵੀ ਆਖਿਆ, ਇਹ ਗਠੜੀ ਤਾਂ ਮੈਂ ਚੁੱਕ ਲੈਣਾ, ਛੱਡ ਵੀ ਮੈਂ ਆਉਣਾ, ਮੈਨੂੰ ਇਹ ਤਾਂ ਦੱਸੋ ਇਹਦੇ ਵਿੱਚ ਹੈ ਕੀ? ਅਬਦੁਲ ਸਮਦ ਖਾਨ ਕਹਿੰਦਾ ਤੁਸੀਂ ਕੀ ਲੈਣਾ ਇਹਦੇ ਵਿੱਚ ਕੀ ਹੈ, ਸਾਡਾ ਆਪਣਾ ਨਿੱਜੀ ਸਮਾਨ ਹੈ, ਤੁਹਾਨੂੰ ਥੋੜ੍ਹੀ ਦੱਸਾਂਗੇ। ਉਹ ਕਹਿੰਦਾ ਨਹੀਂ ਜੀ, ਨਿੱਜੀ ਸਮਾਨ ਤਾਂ ਹੈ, ਪਰ ਹੈ ਕੀ ਹੈ ਮੈਨੂੰ ਦੱਸੋ। ਤੇ ਉੱਥੇ ਨਿਮਾਜ਼ੂਦੀਨ ਖੜ੍ਹਾ ਸੀ, ਉਹ ਅਬਦੁਲ ਸਮਦ ਖਾਨ ਨੂੰ ਕਹਿੰਦਾ ਜਨਾਬ ਦੱਸ ਹੀ ਦਿਓ ਇਹਨਾਂ ਨੂੰ ਕੀ ਹੈ, ਮਨ ਦੇ ਵਿੱਚ ਵਹਿਮ ਨਾ ਰਹਿ ਜਾਵੇ, ਕਿਉਂਕਿ ਇਹਨਾਂ ਨੇ ਸਿਰ 'ਤੇ ਚੁੱਕਣਾ ਨਾ। ਤੇ ਫਿਰ ਅਬਦੁਲ ਸਮਦ ਖਾਂ ਕਹਿੰਦਾ ਵੀ ਇਹਦੇ ਵਿੱਚ ਬੀੜਾ ਤੇ ਤੰਬਾਕੂ ਹੈ, ਹੁੱਕਾ ਹੈ ਇਹਦੇ ਵਿੱਚ, ਜਿਹੜਾ ਤੂੰ ਸਿਰ 'ਤੇ ਚੁੱਕਣਾ। ਭਾਈ ਜੈ ਸਿੰਘ ਜੀ ਕਹਿੰਦੇ ਗੱਲ ਸੁਣੋ ਅਬਦੁਲ ਸਮਦ ਖਾਂ ਜੀ, ਨਿਮਾਜ਼ੂਦੀਨ ਜੀ, ਮੇਰੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਨਸ਼ਾ ਵਰਤਣਾ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਦੇਖਣਾ ਵੀ ਨਹੀਂ। ਆਖੋ ਸਤਨਾਮ। ਜਦੋਂ ਇਹ ਗੱਲ ਆਖੀ ਨਾ, ਅਬਦੁਲ ਸਮਦ ਖਾਂ ਕਲਫ ਜਾਂਦਾ, ਖਿੱਝ ਜਾਂਦਾ, ਕਹਿੰਦਾ ਪਹਿਲੀ ਗੱਲ ਤਾਂ ਇਹ ਤੁਸੀਂ ਮੇਰੇ ਕੋਲੇ ਆ ਕੇ ਨਮਸਕਾਰ ਨਹੀਂ ਕੀਤੀ, ਆਦਾਬ ਨਹੀਂ ਕੀਤੀ, ਦੂਜਾ ਤੁਸੀਂ ਮੇਰੇ ਅੱਗੇ ਬੋਲੇ, ਕਹਿੰਦਾ ਤੀਜਾ ਜਿਹੜਾ ਮੈਂ ਹੁਕਮ ਲਾਇਆ ਉਹ ਤੁਸੀਂ ਮੰਨਦੇ ਨਹੀਂ। ਕਹਿੰਦਾ ਜੇ ਨਹੀਂ ਹੁਕਮ ਮੰਨੋਗੇ ਨਾ ਮੇਰਾ, ਕਹਿੰਦਾ ਮੈਂ ਭਿਆਨਕ ਸਜ਼ਾ ਦਿਆਂਗਾ। ਭਾਈ ਜੈ ਸਿੰਘ ਕਹਿੰਦਾ ਕਿਹੜੀ ਭਿਆਨਕ ਸਜ਼ਾ ਦੀ ਗੱਲ ਕਰਦੇ ਹੋ? ਸਾਡੇ ਗੁਰੂ ਕੇ ਲਾਲਾਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਤੁਸੀਂ ਦੀਵਾਰਾਂ ਦੇ ਵਿੱਚ ਜਿਉਂਦਿਆਂ ਨੂੰ ਚਿਣ ਦਿੱਤਾ, ਸਾਹ ਰਗਾਂ ਵੱਢ ਦਿੱਤੀਆਂ। ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਕੇ ਉਹਦੇ ਪੁੱਤਰ ਦੇ ਮੂੰਹ ਦੇ ਵਿੱਚ, ਉਹਦੇ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾ ਦਿੱਤਾ। ਇਦੂੰ ਭਿਆਨਕ ਸਜ਼ਾ ਹੈ ਤੁਹਾਡੇ ਕੋਲ ਕੋਈ? ਭਾਈ ਜੈ ਸਿੰਘ ਕਹਿੰਦਾ ਜਿਹੜੀ ਸਜ਼ਾ ਹੈ ਦੇ ਦਿਓ, ਪਰ ਤੰਬਾਕੂ ਇਹ ਗਠੜੀ ਮੈਂ ਨਹੀਂ ਚੁੱਕਾਂਗਾ। ਤੇ ਗੁਰੂ ਪਿਆਰਿਓ, ਉਸ ਸਮੇਂ ਨਿਮਾਜ਼ੂਦੀਨ ਨੇ ਆਖਿਆ, ਉਹ ਗੱਲ ਸੁਣ ਸਿੱਖਾ, ਤੇਰਾ ਕੀ ਘਟਦਾ ਹੈ? ਅਬਦੁਲ ਸਮਦ ਖਾਂ ਮੌਕੇ ਦੇ ਫੌਜਦਾਰ ਨੇ, ਜਰਨੈਲ ਨੇ, ਮੌਕੇ ਦੇ ਨਵਾਬ ਨੇ, ਤੈਨੂੰ ਮਾਰ ਦੇਣਗੇ, ਕਤਲ ਕਰ ਦੇਣਗੇ, ਇੰਜ ਨਾ ਕਰ, ਇਹ ਗਠੜੀ ਚੁੱਕ ਤੇ ਪਟਿਆਲੇ ਲੈ ਕੇ ਚੱਲ। ਜੈ ਸਿੰਘ ਨੇ ਆਖਿਆ ਨਹੀਂ, ਮੈਂ ਇੱਕ ਵਾਰ ਕਹਿ ਦਿੱਤਾ ਨਾ, ਜੋ ਮੇਰੇ ਗੁਰੂ ਦਾ ਹੁਕਮ ਹੈ ਵੀ ਇਹ ਨਸ਼ੇ ਨੂੰ ਹੱਥ ਨਹੀਂ ਲਾਉਣਾ, ਤੁਸੀਂ ਤਾਂ ਸਿਰ 'ਤੇ ਚੁਕਾਉਣ ਲੱਗੇ ਹੋ। ਮੇਰੇ ਸਿਰ ਦੇ ਵਿੱਚ ਅੰਮ੍ਰਿਤ ਦੀਆਂ ਬੂੰਦਾਂ ਪਈਆਂ ਹੋਈਆਂ ਨੇ, ਚੁਲੀਆਂ ਪਈਆਂ ਹੋਈਆਂ ਨੇ ਮੇਰੇ ਸਿਰ ਦੇ ਵਿੱਚ, ਮੈਂ ਨਹੀਂ ਹੱਥ ਲਾਵਾਂਗਾ, ਮੈਂ ਨਹੀਂ ਚੁੱਕਾਂਗਾ। ਤੇ ਗੁਰੂ ਪਿਆਰਿਓ, ਇੱਥੇ ਇਤਿਹਾਸਕਾਰਾਂ ਨੇ ਦੋ ਪੱਖ ਰੱਖੇ ਨੇ ਸਾਡੇ ਸਾਹਮਣੇ, ਕਿਉਂਕਿ ਜਿਹੜਾ ਸਿੱਖਾਂ ਦਾ ਇਤਿਹਾਸ ਹੈ ਨਾ, ਬਹੁਤਾਤ ਇਤਿਹਾਸ ਦੁਸ਼ਮਣ ਲਿਖਾਰੀਆਂ ਨੇ ਲਿਖਿਆ। ਹੁਣ ਇੱਥੇ ਕੀ ਕਹਿੰਦੇ ਨੇ? ਕਹਿੰਦੇ ਜਦੋਂ ਭਾਈ ਜੈ ਸਿੰਘ ਨਹੀਂ ਮੰਨਦੇ ਨਾ, ਤਾਂ ਭਾਈ ਜੈ ਸਿੰਘ ਦੇ ਪਰਿਵਾਰ ਨੂੰ ਸੱਦਿਆ ਜਾਂਦਾ, ਬੁਲਾਇਆ ਜਾਂਦਾ। ਸਿਪਾਹੀ ਕਹਿੰਦੇ ਇੰਝ ਕਰੋ, ਇਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਲੈ ਕੇ ਆਓ। ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੀ ਪਤਨੀ ਸਨ ਬੀਬੀ ਧੰਨ ਕੌਰ ਜੀ, ਉਹਨਾਂ ਨੂੰ ਬੁਲਾਇਆ ਗਿਆ। ਇਹਨਾਂ ਦੇ ਦੋ ਸੁਪੁੱਤਰ ਸਨ, ਇੱਕ ਦਾ ਨਾਮ ਭਾਈ ਖੜਕ ਸਿੰਘ ਹੈ, ਦੂਜੇ ਦਾ ਨਾਮ ਸੀ ਭਾਈ ਕੜਾਕਾ ਸਿੰਘ। ਇਹਨਾਂ ਦੇ ਵਿੱਚੋਂ ਇੱਕ ਜਿਹੜਾ ਭਾਈ ਜੈ ਸਿੰਘ ਖਲਕਟ ਜੀ ਦਾ ਪੁੱਤਰ ਸੀ, ਉਹਨਾਂ ਦੀ ਇੱਕ ਪਤਨੀ ਸੀ, ਦੋਵੇਂ ਪੁੱਤਰਾਂ ਦਾ ਵਿਆਹ ਹੋਇਆ ਸੀ। ਉਹ ਪਤਨੀ ਦਾ ਨਾਮ ਹੈ ਅਮਰ ਕੌਰ ਜੀ। ਭਾਈ ਖੜਕ ਸਿੰਘ ਜੀ ਦੀ ਪਤਨੀ ਦਾ ਨਾਮ ਹੈ ਅਮਰ ਕੌਰ ਜੀ, ਉਹਨਾਂ ਨੂੰ ਵੀ ਕੈਦ ਕਰਕੇ ਲਿਆਂਦਾ ਗਿਆ। ਜਿਹੜੇ ਭਾਈ ਕੜਾਕਾ ਸਿੰਘ ਜੀ ਸਨ, ਇਹਨਾਂ ਦੀ ਜਿਹੜੀ ਘਰਵਾਲੀ ਸੀ, ਉਹਦੇ ਕਹਿੰਦੇ ਬੱਚਾ ਹੋਣ ਵਾਲਾ ਸੀ, ਉਹ ਗਰਭਵਤੀ ਸੀ, ਉਹ ਅੰਬਾਲੇ ਗਈ ਹੋਈ ਸੀ ਆਪਣੇ ਪੇਕੇ ਪਿੰਡ, ਤਾਂ ਕਰਕੇ ਉਹ ਬਚ ਜਾਂਦੇ ਨੇ। ਕਹਿੰਦੇ ਸਾਰਾ ਪਰਿਵਾਰ ਸੱਦਿਆ ਜਾਂਦਾ। ਇੱਥੇ ਮੈਂ ਇਤਿਹਾਸਕਾਰਾਂ ਦੀ ਗੱਲ ਕਰਨ ਲੱਗਿਆ ਸੀ। ਕਈ ਇਤਿਹਾਸਕਾਰ ਕਹਿੰਦੇ ਵੀ ਭਾਈ ਜੈ ਸਿੰਘ ਜੀ ਦੇ ਪਰਿਵਾਰ ਨੂੰ ਪਹਿਲਾਂ ਬੁਲਾ ਲਿਆ ਗਿਆ, ਭਾਈ ਜੈ ਸਿੰਘ ਖਲਕਟ ਜੀ ਤੋਂ ਪਹਿਲਾਂ ਸ਼ਹੀਦ ਕੀਤਾ ਗਿਆ। ਕਈ ਇਤਿਹਾਸਕਾਰ ਕਹਿੰਦੇ ਨਹੀਂ, ਭਾਈ ਜੈ ਸਿੰਘ ਖਲਕਟ ਜੀ ਨੂੰ ਸ਼ਹੀਦ ਕਰਨ ਤੋਂ ਬਾਅਦ ਫਿਰ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ। ਪਰ ਬਹੁਤਾਤ ਇਤਿਹਾਸਕਾਰਾਂ ਦਾ ਇਹੀ ਮਤ ਹੈ ਕਿ ਜਦੋਂ ਪਰਿਵਾਰ ਬੁਲਾਇਆ ਗਿਆ ਨਾ, ਬੀਬੀ ਧੰਨ ਕੌਰ ਜੀ ਨੂੰ ਬੁਲਾਇਆ ਗਿਆ, ਭਾਈ ਕੜਾਕਾ ਸਿੰਘ ਨੂੰ, ਭਾਈ ਖੜਕ ਸਿੰਘ ਨੂੰ, ਉਹਨਾਂ ਦੀ ਇੱਕ ਨੂੰਹ ਬੀਬੀ ਅਮਰ ਕੌਰ ਨੂੰ ਬੁਲਾਇਆ ਗਿਆ। ਉਹਨਾਂ ਨੂੰ ਆਖਿਆ ਗਿਆ, ਗੱਲ ਸੁਣੋ, ਆ ਤੁਹਾਡਾ ਬਾਪੂ ਜੈ ਸਿੰਘ ਸਾਡੇ ਆਖੇ ਨਹੀਂ ਲੱਗਦਾ, ਫਿਰ ਨਾ ਕਿਹੋ ਅਸੀਂ ਕਤਲ ਕਰ ਦਿੱਤਾ, ਮਾਰ ਦਿੱਤਾ। ਉਹ ਕਹਿੰਦੇ ਕੀ ਆਖਦਾ ਬਾਪੂ ਸਾਡਾ? ਉਹ ਕਹਿੰਦੇ ਜੈ ਸਿੰਘ ਨੂੰ ਆਖਿਆ ਕਿ ਆ ਸਾਡਾ ਇੱਕ ਗਠੜੀ ਹੈ ਜਿਹਦੇ ਵਿੱਚ ਤੰਬਾਕੂ ਤੇ ਹੁੱਕਾ ਹੈ, ਪਟਿਆਲੇ ਛੱਡ ਕੇ ਆਉਣਾ, ਛੱਡ ਕੇ ਨਹੀਂ ਆ ਰਿਹਾ। ਕਹਿੰਦੇ ਜੇ ਨਹੀਂ ਛੱਡ ਕੇ ਆਏਗਾ ਅਸੀਂ ਕਤਲ ਕਰ ਦਿਆਂਗੇ। ਬੀਬੀ ਧੰਨ ਕੌਰ ਨੂੰ ਆਖਿਆ ਗਿਆ, ਬਾਬਾ ਜੈ ਸਿੰਘ ਖਲਕਟ ਜੀ ਦੀ ਪਤਨੀ ਨੂੰ, ਤੁਸੀਂ ਚੁੱਕ ਲਓ, ਤੁਹਾਡੇ ਹੱਟੇ ਕੱਟੇ ਦੋ ਬੱਚੇ ਨੇ, ਪੁੱਤਰ ਨੇ, ਇਹਨਾਂ ਨੂੰ ਚੁਕਾ ਦਿਓ, ਅਸੀਂ ਤਾਂ ਵੀ ਬਖਸ਼ ਦਿਆਂਗੇ। ਜੇ ਨਹੀਂ ਚੁੱਕੋਗੇ ਨਾ, ਅਬਦੁਲ ਸਮਦ ਖਾਂ ਕਹਿੰਦਾ ਪਰਿਵਾਰ ਹੀ ਖਤਮ ਕਰ ਦੂੰ। ਆਖੋ ਸਤਨਾਮ। ਪਰ ਉਹ ਗੁਰਸਿੱਖ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ ਨੇ, ਦੀਦਾਰੇ ਕੀਤੇ ਨੇ। ਬੀਬੀ ਧੰਨ ਕੌਰ ਨੂੰ ਆਖਿਆ ਗਿਆ, ਮਨਜ਼ੂਰ ਹੈ, ਚੱਕੋਗੇ ਬੀੜਾ ਤੰਬਾਕੂ? ਬੀਬੀ ਧੰਨ ਕੌਰ ਕਹਿੰਦੀ ਜੇ ਮੇਰਾ ਪਤੀ ਨਹੀਂ ਮੰਨਿਆ ਤੇ ਮੈਂ ਕਿੱਥੋਂ ਮੰਨ ਜਾਂਗੀ। ਫਿਰ ਪੁੱਤਰਾਂ ਵੱਲ ਇਸ਼ਾਰਾ ਕੀਤਾ ਗਿਆ, ਉਹ ਬੱਚਿਓ ਗੱਲ ਸੁਣੋ, ਤੁਸੀਂ ਤਾਂ ਅਜੇ ਜਵਾਨੀ ਚੜ੍ਹੀ ਹੈ, ਨਵੇਂ ਨਵੇਂ ਵਿਆਹ ਹੋਏ ਨੇ ਤੁਹਾਡੇ, ਤੁਹਾਡਾ ਤਾਂ ਅਜੇ ਪੂਰਾ ਜੀਵਨ ਪਿਆ, ਬਾਪੂ ਤਾਂ ਤੁਹਾਡਾ ਬੁੱਢਾ ਹੋ ਗਿਆ, ਬੇਬੇ ਵੀ ਤੁਹਾਡੀ ਬੁੱਢੀ ਹੋ ਗਈ, ਤੁਸੀਂ ਇੰਝ ਕਰੋ ਮੰਨ ਜਾਓ।
ਇਹ ਜੋ ਬੀੜੀ ਜਰਦਾ ਤੰਬਾਕੂ ਵਾਲਾ ਜੋ ਇਹ ਗਠੜੀ ਹੈ, ਇਹਨੂੰ ਸਿਰ 'ਤੇ ਚੁੱਕ ਕੇ ਪਟਿਆਲੇ ਛੱਡ ਕੇ ਆਓ। ਦੋਵੇਂ ਬੱਚੇ ਭਾਈ ਕੜਾਕਾ ਸਿੰਘ ਅਤੇ ਬਾਬਾ ਖੜਕ ਸਿੰਘ ਅਤੇ ਉਹਨਾਂ ਦੀ ਨੂੰਹ ਬੀਬੀ ਅਮਰ ਕੌਰ ਵੀ ਨਾਂਹ ਕਰ ਦਿੰਦੇ ਨੇ। ਕਹਿੰਦੇ ਜੇ ਸਾਡਾ ਬਾਪੂ ਨਹੀਂ ਮੰਨਦਾ, ਅਸੀਂ ਨਹੀਂ ਮੰਨਾਂਗੇ। ਹੁਣ ਇੱਥੇ ਇਤਿਹਾਸਕਾਰ ਕਹਿੰਦੇ ਨੇ, ਕਹਿੰਦੇ ਫਿਰ ਭਾਈ ਜੈ ਸਿੰਘ ਜੀ ਨੂੰ ਦੋ ਪਿੱਪਲ ਅਤੇ ਬੋਹੜਾਂ ਦੇ ਦੋ ਦਰਖਤ ਸਨ ਉੱਥੇ, ਉਹਨਾਂ ਦੇ ਨਾਲ ਪੁੱਠਾ ਲਟਕਾ ਲਿਆ ਜਾਂਦਾ। ਜਦੋਂ ਪੁੱਠਾ ਲਟਕਾ ਲਿਆ ਜਾਂਦਾ ਨਾ, ਫਿਰ ਦੋ ਜਲਾਦ ਮੰਗਾਏ ਜਾਂਦੇ ਨੇ। ਉਹ ਕਹਿੰਦੇ ਹੁਣ ਤੁਸੀਂ ਕੀ ਕਰਨਾ, ਇਹ ਜਿਹੜੇ ਜੈ ਸਿੰਘ ਨੂੰ ਪੁੱਠਾ ਲਟਕਾਇਆ ਹੈ, ਇਹਨੂੰ ਪੁੱਛਣਾ ਕਿ ਪਟਿਆਲੇ ਜੋ ਵੀ ਸਾਡਾ ਇਹ ਬੀੜੀ ਤੰਬਾਕੂ ਜਰਦਾ ਹੈ ਛੱਡ ਕੇ ਆਉਂਗੇ? ਜੇ ਤਾਂ ਮੰਨ ਗਏ ਫਿਰ ਤਾਂ ਉਤਾਰ ਲਿਓ, ਜੇ ਨਹੀਂ ਮੰਨੇ ਨਾ, ਇਹਨਾਂ ਦੀ ਪੁੱਠੀ ਖੱਲ ਉਤਾਰ ਦਿਓ। ਆਖੋ ਸਤਨਾਮ। ਹੁਣ ਬਾਬਾ ਜੈ ਸਿੰਘ ਖਲਕਟ ਜੀ ਨੂੰ ਪੁੱਠਾ ਲਮਕਾ ਲਿਆ। ਪਰਿਵਾਰ ਵੇਖ ਰਿਹਾ, ਵੇਖੋ ਪਰਿਵਾਰ ਹਜੇ ਵੀ ਮੰਨ ਨਹੀਂ ਰਿਹਾ। ਅਬਦੁਲ ਸਮਦ ਖਾਨ ਨੂੰ ਇਹ ਸੀ ਕਿ ਸ਼ਾਇਦ ਘਰ ਵਾਲੀ ਦੇ ਮਨ ਦੇ ਵਿੱਚ ਤਰਸ ਆ ਜਾਵੇ, ਬੱਚਿਆਂ ਦੇ ਮਨ ਵਿੱਚ ਇਹ ਆ ਜਾਵੇ ਕਿ ਬਾਪੂ ਨੂੰ ਬਚਾ ਹੀ ਲਈਏ, ਪਰ ਨਹੀਂ। ਉਹ ਕਹਿੰਦੇ ਸਾਡੇ ਪਿਤਾ ਜੀ ਨੂੰ ਕੁਰਬਾਨੀ ਮਨਜ਼ੂਰ ਹੈ, ਸਾਨੂੰ ਕੁਰਬਾਨੀ ਮਨਜ਼ੂਰ ਹੈ, ਪਰ ਅਸੀਂ ਤੁਹਾਡੀ ਈਨ ਨਹੀਂ ਮੰਨਾਂਗੇ। ਫਿਰ ਜੈ ਸਿੰਘ ਖਲਕਟ ਨੂੰ ਜਦੋਂ ਪੁੱਠਾ ਲਮਕਾਇਆ ਗਿਆ ਨਾ, ਲੱਤਾਂ ਤਾਹਾਂ ਨੂੰ ਨੇ, ਸਿਰ ਥੱਲੇ ਨੂੰ, ਬਾਹਾਂ ਲਮਕਦੀਆਂ ਨੇ। ਪੁੱਛਿਆ ਗਿਆ, ਜੈ ਸਿੰਘ ਮਨਜ਼ੂਰ ਹੈ ਜੋ ਸਾਡਾ ਹੁੱਕਾ ਪਾਣੀ ਹੈ ਇਹਨੂੰ ਪਟਿਆਲੇ ਛੱਡ ਕੇ ਆਏਗਾ? ਜੈ ਸਿੰਘ ਕਹਿੰਦਾ ਨਹੀਂ, ਮੈਨੂੰ ਤੰਗ ਨਾ ਕਰੋ, ਪਰੇਸ਼ਾਨ ਨਾ ਕਰੋ, ਮੈਨੂੰ ਪਾਠ ਕਰ ਲੈਣ ਦਿਓ, ਮੈਂ ਹੁਣ ਜਪਜੀ ਸਾਹਿਬ ਕਰਨ ਲੱਗਿਆ, ਮੈਨੂੰ ਆਪਣਾ ਕੰਮ ਕਰਨ ਦਿਓ, ਤੁਸੀਂ ਆਪਣਾ ਕੰਮ ਕਰੋ। ਆਖੋ ਸਤਨਾਮ। ਬਾਬਾ ਜੈ ਸਿੰਘ ਖਲਕਟ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਜਲਾਦਾਂ ਨੇ ਕੀ ਕੀਤਾ, ਰੰਬੀਆਂ ਲੈ ਲਈਆਂ, ਉਹਦੇ ਨਾਲ ਪੈਰ ਦੇ ਅੰਗੂਠੇ ਤੋਂ ਟੱਕ ਮਾਰ ਮਾਰ ਕੇ ਮਾਸ, ਜਿਵੇਂ ਆਪਾਂ ਕੇਲੇ ਦਾ ਛਿੱਲੜ ਨਹੀਂ ਉਤਾਰਦੇ, ਇੱਦਾਂ ਮਾਸ ਉਤਾਰਨਾ ਸ਼ੁਰੂ ਕੀਤਾ। ਪੈਰ ਦੇ ਅੰਗੂਠੇ ਤੋਂ ਲੈ ਕੇ ਜਿਹੜੇ ਹੱਥ ਥੱਲੇ ਤੱਕ ਲਮਕਦੇ ਰਹੇ ਸਨ, ਸਾਰਾ ਹੀ ਮਾਸ ਉਤਾਰ ਦਿੱਤਾ। ਜਿਵੇਂ ਆਪਾਂ ਤਨ ਤੋਂ ਕੱਪੜੇ ਉਤਾਰ ਦਿੰਦੇ ਹਾਂ, ਦੇਖੋ ਸਰੀਰ ਤੋਂ ਇਹਨਾਂ ਜਲਾਦਾਂ ਨੇ ਮਾਸ ਉਤਾਰ ਕੇ ਸ਼ਹੀਦ ਕਰ ਦਿੱਤਾ। ਆਖੋ ਸਤਨਾਮ। ਇਸ ਤਰ੍ਹਾਂ ਬਾਬਾ ਜੈ ਸਿੰਘ ਖਲਕਟ ਜੀ ਦੀ ਸ਼ਹਾਦਤ ਹੋ ਜਾਂਦੀ ਹੈ। 25 ਮਾਰਚ 1753 ਦਾ ਇਤਿਹਾਸ ਹੈ ਇਹ। ਅਤੇ ਜਦੋਂ ਬਾਬਾ ਜੈ ਸਿੰਘ ਖਲਕਟ ਜੀ ਸ਼ਹੀਦ ਹੋ ਜਾਂਦੇ ਨੇ, ਫਿਰ ਬੱਚਿਆਂ ਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ, ਬਾਬਾ ਕੜਾਕਾ ਸਿੰਘ ਨੂੰ ਅਤੇ ਬਾਬਾ ਖੜਕ ਸਿੰਘ ਨੂੰ ਅਤੇ ਉਹਨਾਂ ਦੀ ਨੂੰਹ ਨੂੰ ਬੀਬੀ ਅਮਰ ਕੌਰ ਜੀ ਨੂੰ, ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ। ਬਾਬਾ ਜੈ ਸਿੰਘ ਖਲਕਟ ਜੀ ਦੀ ਪਤਨੀ ਬੀਬੀ ਧੰਨ ਕੌਰ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ। ਅਤੇ ਗੁਰੂ ਪਿਆਰਿਓ, ਇਸ ਤਰ੍ਹਾਂ ਇਹ ਨਸ਼ੇ ਨੂੰ ਹੱਥ ਨਹੀਂ ਲਾਉਂਦੇ, ਪਰ ਇੱਕ ਗੱਲ ਬੜੀ ਕਮਾਲ ਦੀ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਲਈ ਕੁਰਬਾਨੀ ਕਰ ਦਿੰਦੇ ਨੇ ਤੇ ਅਸੀਂ ਨਸ਼ਾ ਛੱਡਦੇ ਹੀ ਨਹੀਂ। ਆਖੋ ਸਤਨਾਮ। ਤੇ ਕਈ ਪੀਂਦੇ ਨਹੀਂ ਨਾ ਹੁੰਦੇ ਦਾਰੂ ਵਗੈਰਾ ਜਾਂ ਕੁਛ ਵੀ ਪੀਂਦੇ ਨਹੀਂ। ਅੰਮ੍ਰਿਤਧਾਰੀ ਵੀ ਕਹਿ ਦਿੰਦਾ, ਕਹਿੰਦਾ ਮੈਂ ਤਾਂ ਪੀਂਦਾ ਨਹੀਂ, ਚੱਲ ਤੁਹਾਨੂੰ ਲਿਆ ਦਿੰਦਾ ਜੇ ਤੁਸੀਂ ਪੀਂਦੇ ਹੋ। ਆਪਾਂ ਵੇਖਦੇ ਹਾਂ ਨਾ, ਤੇ ਵੇਖੋ ਕੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਬੱਚੇ ਹਨ, ਕੀ ਅਸੀਂ ਬੱਚੇ ਹਾਂ? ਨਹੀਂ ਤਾਂ ਇਹ ਇਤਿਹਾਸ ਸਾਨੂੰ ਵਾਚਣਾ ਪਏਗਾ, ਪੜ੍ਹਨਾ ਪਏਗਾ, ਸਮਝਣਾ ਪਏਗਾ ਕਿ ਸਾਡੇ ਵੱਡੇ ਵਡੇਰਿਆਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਉਹ ਕਿਉਂ ਹੋਈਆਂ, ਕਿਸ ਕਰਕੇ ਹੋਈਆਂ। ਸਾਡਾ ਇਤਿਹਾਸ ਹੀ ਇਸ ਕਰਕੇ ਬਹੁਮੁੱਲਾ ਹੈ। ਸੋ ਗੁਰੂ ਪਿਆਰਿਓ, ਅੱਜ ਜਿਹੜਾ ਇਤਿਹਾਸ ਸ਼ੁਰੂ ਕਰਨਾ ਸੀ ਯਹੀਆ ਖਾਨ ਦਾ ਕਰਨਾ ਸੀ, ਪਰ ਯਹੀਆ ਖਾਨ ਇੰਨਾ ਜ਼ਾਲਮ ਹੈ, ਇਹ ਤਾਂ ਆਪਣੇ ਪਿਤਾ ਜ਼ਕਰੀਆ ਖਾਨ ਤੇ ਅੱਗੇ ਦਾਦੇ ਅਬਦੁਲ ਸਮਦ ਖਾਨ ਤੋਂ ਵੀ ਟੱਪ ਗਿਆ। ਕਿਵੇਂ ਫਿਰ ਇਹ ਸਿੱਖਾਂ ਦਾ ਘਾਣ ਕਰਦਾ, ਕੱਲ੍ਹ ਦੇ ਇਤਿਹਾਸ ਵਿੱਚ ਆਪਾਂ ਸਾਂਝਾ ਕਰਾਂਗੇ। ਸੋ ਛੋਟਾ ਘੱਲੂਘਾਰਾ ਵੀ ਇਹਦੇ ਰਾਜ ਵਿੱਚ ਵਾਪਰਦਾ, ਕਿਵੇਂ ਵਾਪਰਦਾ, ਕੱਲ੍ਹ ਨੂੰ ਇਤਿਹਾਸ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਹੈ, ਸਭਨਾਂ ਦਾ ਧੰਨਵਾਦ। ਸਤਿਗੁਰ ਕਦਮ ਕਦਮ ਚੱਲਿਆ ਹੋਇਆ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਾਧ।